ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਆ ਸਾਡੇ ਨਿਊ ਬਲੌਗ ਦੇ ਵਿੱਚ। ਬਲੌਗ 'ਚ ਬਹੁਤ ਘੈਂਟ ਘੈਂਟ ਚੀਜ਼ਾਂ ਪਾਈਆਂ ਗਈਆਂ ਨੇ, ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ।
ਕਿੱਥੇ ਚੱਲੀ ਹੈ ਮਿੱਟੀ? ਹੈ ਦੱਸ, ਕਿੱਥੇ ਚੱਲੀ ਆ? ਚੰਗਾ ਫਿਰ ਨਾ ਦੱਸ। ਪਾਲਾ ਪਾਲਾ ਪਰਸ। ਚਲੋ ਮਿੱਟੂ, ਕਿੱਥੇ ਚੱਲਿਆ? ਮਾਲ ਚੱਲਿਆ ਤੂੰ? ਹੈ ਆ ਜਾਂਦੇ ਮਿੱਟੀ, ਸਾਰਿਆਂ ਨੂੰ ਫੇਰ ਖੋਲਾਂਗੇ ਆਪਾਂ, ਠੀਕ ਹੈ? ਸਾਰਿਆਂ ਨੂੰ ਆ ਜਾਂਦੇ, ਆ ਜਾਂਦੇ। ਓਏ ਜਾ, ਮਾਸੀ ਨੂੰ ਬੁਲਾ ਕੇ ਲੈ ਕੇ ਆ। ਚੱਲੀਏ, ਕਿਆ ਚੱਲੀਏ? ਲੈ ਕੇ ਜਾਊ ਚਾਚੂ। ਮੈਨੂੰ ਦੇ ਦੇ ਮਿੱਠੇ, ਲੈ ਮੈਨੂੰ ਦੇ ਦੇ। ਆਪਾਂ ਲੈ ਕੇ ਚੱਲਾਂਗੇ ਫਿਰ ਉੱਥੇ ਲੈ ਲਈ ਤੂੰ ਮੈਥੋਂ। ਆ ਜਾ, ਲੋ ਮੈਨੂੰ ਦੇ ਦਿਓ। ਆਪਾਂ ਲੈ ਕੇ ਚੱਲਾਂਗੇ ਨਾ। ਚੰਗਾ ਲੈ ਲੈ।
ਪੁੱਤ, ਤਿਆਰ ਹੋ ਕੇ ਥੋੜੀ ਝਾੜੂ ਮਾਰਦੇ ਹੁੰਦੇ ਆ।
ਐਵੇਂ ਹੋਇਆ ਪਿਆ।
ਝੂਲੇ ਨਹੀਂ, ਝੂਲੇ ਤੇ ਨਹੀਂ ਨਾ।
ਨਹੀਂ ਮਿੱਠੇ, ਝੂਲੇ ਤੇ ਨਹੀਂ ਬੈਠਣਾ ਹੁਣ ਤਾਂ, ਆਪਾਂ ਚੱਲੇ ਆ।
ਲਿਬੜ ਜਾਏਗਾ ਤੂੰ ਗੰਦਾ ਹੋ ਜਾਏਗਾ। ਆਹ ਤੇ ਮੈਂ ਝੂਟਾ ਦੇ ਦਿੰਦਾ ਦੇਣਾ।
ਆ ਬੈਠਣਾ ਹੈ ਨਾ।
ਲਿਬੜ ਜਾਏਗਾ ਸੋਹਣਿਆ।
ਹੋਰ ਇੰਨੇ ਫਿੱਕੇ ਜਿਹੇ ਕੱਪੜੇ ਆ, ਖਰਾਬ ਕਰ ਲੂਗਾ।
ਕਹਿੰਦੇ ਚੋਬਰ ਝੂਟੇ ਝਾਟੇ ਲੈ ਕੇ ਚੱਲਿਆ ਥੱਲੇ। 150 ਪੌੜੀ ਆਪਾਂ ਥੱਲੇ ਉਤਰ ਕੇ ਚੱਲੇ ਆ ਤੇ ਅੱਗੇ ਆ ਜਾਓ, ਫਿਰ ਉੱਥੇ ਮਿਲਾਂਗੇ ਹੁਣ ਆਪਾਂ ਅੱਗੇ ਗੱਡੀ ਕੋਲੇ। ਕਹਿੰਦੇ ਮੇਰੇ ਵੀਰੋ ਆ ਜਾਓ। ਲੈ ਵੀ ਮਿੱਤਰਾ, ਆ ਗਏ ਗੱਡੀ ਕੋਲੇ। ਆਪਾਂ ਖੋਲੀ ਟਾਕੀ, ਮੈਂ ਤੇ ਗੁੱਗੂ ਬੈਠਣ ਲੱਗਿਆ ਅੱਗੇ ਫਰੰਟ ਸੀਟ ਤੇ, ਕਿਉਂਕਿ ਫਰੰਟ ਸੀਟ ਸਾਡੀ ਹੁੰਦੀ ਆ, ਪੱਕੀ ਹੋਈ ਆ ਇਹ। ਅੱਗੇ ਚੋਬਰ ਨੇ ਮੁੱਛ ਨੂੰ ਦਿੱਤਾ ਪੱਟ ਤੇ ਮੁੱਛਾਂ ਕੀਤੀਆਂ ਸੈੱਟ। ਇੱਧਰ ਸਾਡੇ ਨਾਲ ਦੂਜਾ ਚੋਬਰ ਤੇ ਪਿੱਛੇ ਮੈਡਮ।
ਧੁੱਪ ਆ ਰਹੀ ਆ ਯਾਰ ਬਹੁਤ ਅੱਜ।
ਹਾਏ ਦੀ ਥਾਂ ਤੇ ਬਾਏ ਕਰਤਾ ਸੀ ਮੈਡਮ ਨੇ। ਚਲੋ ਅੱਗੇ। ਕਹਿੰਦੇ ਚੋਬਰ 150 ਬੱਤੀ ਨੂੰ ਕ੍ਰਾਸ ਕਰਕੇ ਪਹੁੰਚਾਂਗੇ ਮਾਲ ਆਪਾਂ। ਥਾਂ ਥਾਂ ਤੇ ਬੱਤੀਆਂ ਹੀ ਬੱਤੀਆਂ ਨੇ। ਆ ਗਏ ਆਪਾਂ ਮੋਹਾਲੀ ਦੀ 3v2 market 'ਚ। ਉਹ ਸਾਹਮਣੇ ਦੇਖਣ ਵਾਲੀ ਮਾਰਕੀਟ 3v2 ਆ। ਇੱਦੋਂ ਗਾਹਾਂ ਚੋਬਰ ਦੇਖਦੇ ਆ ਫਿਰ। ਹਾਸੀਆਂ ਖੇਡੀਆਂ ਹੋਣੀਆਂ ਸਟਾਰਟ ਹੋ ਗਈਆਂ ਸਾਡੀਆਂ, ਮੇਰੀਆਂ ਤੇ ਗੁੱਗੂ ਦੀਆਂ ਮਸਤੀ ਚੱਲ ਰਹੀ ਸੀ। ਗੁੱਗੂ ਕਹਿੰਦਾ ਬਾਹਰ ਜਾਣਾ।
ਚੋਬਰ ਨੇ ਕਹਿੰਦੇ ਬਾਹਰ ਜਾਣਾ।
ਕਹਿੰਦੇ ਛੇਤੀ ਗੱਲਬਾਤ ਉੱਤਲੇ ਲੈਵਲ ਦੀ ਕਰਨੀ ਹੈ, ਕਹਿੰਦਾ ਛੇਤੀ ਕੱਢੋ ਬਾਹਰ। ਗੱਡੀ ਵਿੱਚ ਬੈਠ ਕੇ ਪਤਾ ਲੱਗਿਆ ਕਿ ਆਪਣਾ ਟਾਇਰ ਪੈਂਚਰ ਹੋ ਚੁੱਕਿਆ। ਕਹਿੰਦੇ ਮੇਰੇ ਵੀਰੋ ਹਵਾ ਨਿਕਲ ਚੁੱਕੀ ਆ। ਤੇ ਫਿਰ ਆਪਾਂ ਪਹੁੰਚ ਗਏ ਪੰਪ 'ਤੇ, ਤੇ ਇੱਥੋਂ ਪੈਂਚਰ ਲਵਾਉਣਾ। ਇਹਨਾਂ ਨੇ ਪਹਿਲਾਂ ਲਾਇਆ ਸੀ। ਆਪਾਂ ਚੋਬਰ ਨੂੰ ਮਾਰੀ ਹਾਕ, ਹਾਰਨ ਤਾਂ ਸੁਣਿਆ ਨਹੀਂ, ਹਾਕ ਮਾਰੀ ਆਪਾਂ ਉਹਨੂੰ, ਆ ਜਾ ਵੀ, ਦਬਕਾ ਮਾਰ ਕੇ ਲਿਆਂਦਾ ਕਹਿੰਦੇ ਮੇਰੇ ਵੀਰੋ। ਤੇ ਚੋਬਰ ਆ ਗਿਆ, ਟਾਇਰ ਲੱਗਿਆ ਖੋਲ੍ਹਣ, ਤੇ ਆਪਾਂ ਇਹਨੂੰ ਦੱਸਿਆ ਕਾਰਨ।
ਆਹ ਤਾਂ ਮੈਂ ਨਵਾਂ ਪਵਾਇਆ ਯਾਰ ਕੱਲ।
ਤੇ ਸਾਨੂੰ ਯਕੀਨ ਸੀਗਾ ਵੀ ਜਿਹੜਾ ਇਹਨਾਂ ਨੇ ਪਹਿਲਾਂ ਪੈਂਚਰ ਲਾਇਆ ਉਹੀ ਲੀਕ ਹੋਣਾ ਗਾ, ਕਿਉਂਕਿ ਉਹ ਕੱਟ ਲੱਗਿਆ ਹੋਇਆ ਸੀਗਾ, ਅੰਦਰ ਤੋਂ ਲਾਇਆ ਗਿਆ ਸੀ। ਤੇ ਇਹਨਾਂ ਨੇ ਉਹ ਚੀਜ਼ ਦੀ ਗਰੰਟੀ ਦਿੱਤੀ ਸੀ ਵੀ ਜੇ ਸਾਡਾ ਜੇ ਲੀਕ ਹੋਇਆ ਤਾਂ ਜਿੱਥੇ ਮਰਜ਼ੀ ਇੱਥੇ ਲੈ ਕੇ ਆਇਓ। ਆਪਾਂ ਉੱਥੇ ਹੀ ਲਿਆਏ। ਫਿਰ ਇੱਥੇ ਕੀਤਾ ਚੈੱਕ, ਗੱਲ ਉਹੀ ਨਿਕਲੀ, ਜਿਹੜਾ ਪੈਂਚਰ ਪਹਿਲਾਂ ਲਾਇਆ ਗਿਆ ਸੀ ਉਹੀ ਲੀਕ ਸੀਗਾ।
ਆ ਗਿਆ ਲੀਕ ਆ ਕਿਹੜਾ
ਤੇ ਹੁਣ ਇਹਨਾਂ ਨੇ ਚੇਂਜ ਕਰਨੀਆਂ ਸਟਾਰਟ ਕਰਤੀਆਂ, ਤੇ ਆਪਾਂ ਇਹਨਾਂ ਨੂੰ ਕਿਹਾ ਵੀ ਹੁਣ ਇਹਨੂੰ ਲਾ ਕੇ ਦਿਓ, ਉਹ ਵੀ ਫ੍ਰੀ 'ਚ। ਚਲੋ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਹੁਣ ਆਪਾਂ ਕੀ ਕਰਦੇ ਆ। ਇਹ
ਜਿਹੜਾ ਇਹਨਾਂ ਨੇ ਲਾਇਆ ਸੀ ਉਹ ਹੀ ਆ।
ਕਹਿ ਕਹਾ ਕੇ ਇਹਨਾਂ ਨੇ ਟਾਇਰ ਖੋਲ੍ਹ ਲਿਆ ਤੇ ਲਾਉਣ ਲੱਗ ਗਏ ਪੈਂਚਰ।
ਚੈੱਕ ਕੀਤਾ ਨਹੀਂ ਸੀ?
ਫਿਰ ਆਪਾਂ ਦੇਖਦੇ ਹਾਂ ਕਿੰਨੇ ਪੈਸੇ ਦੇਣੇ ਪੈਣਗੇ।
ਪੈਂਚਰ ਤਾਂ ਇਹ ਅੱਜ ਹੋਇਆਗਾ, ਤਿੰਨ ਲੱਗ ਗਏ
ਮੈਨੂੰ ਪਤਾ ਇਹਨਾਂ ਨੇ ਡਿਚ ਕੜੀਚੀਆਂ ਕਰਕੇ ਪੈਸੇ ਲੈ ਜਾਣੇ ਸਾਥੋਂ, ਪਰ ਫਿਰ ਵੀ ਇਹਨਾਂ ਨੇ ਗਾਰੰਟੀ ਦਿੱਤੀ ਹੋਈ ਸੀ ਵੀ ਜਿੱਥੇ ਮਰਜ਼ੀ ਹੋ ਜਾਏ ਪੈਂਚਰ, ਖੋਲ੍ਹ ਕੇ ਸਾਡੇ ਕੋਲ ਲਿਆਇਓ, ਅਸੀਂ ਆਪਣੇ ਆਪ ਇਹਨਾਂ ਨੂੰ ਦੁਬਾਰੇ ਲਾ ਕੇ ਦੇਵਾਂਗੇ।
ਜਿਹੜਾ ਉਹਨੇ ਲਵਾਇਆ ਸੀਗਾ ਉਹ ਲੱਗੂਗਾ ਇਹਦੇ ਹੁਣ। ਲੀਕ ਨਹੀਂ ਬਾਹਰੋਂ ਹੁੰਦਾ ਉਹਨਾਂ ਨੇ ਪਾਸ।
ਇਹਨਾਂ ਨੇ ਖੋਲ੍ਹ ਲਿਆ ਪੈਂਚਰ, ਲਾਉਣ ਲੱਗ ਗਏ। ਪੈਂਚਰ ਲਾ ਤਾ ਚੋਬਰ ਨੇ।
ਹਟਦਾ ਨਹੀਂ।
ਪੈਂਚਰ ਲਾ ਕੇ ਆਪਾਂ 150 ਬੱਤੀ ਨੂੰ ਕ੍ਰੋਸ ਕਰਕੇ ਚੱਲੇ ਹਾਂ ਸੀਪੀ ਮਾਲ। ਪਰ ਭੁੱਲੇ ਭਟਕੇ ਅਸੀਂ ਇੱਕ ਦੋ ਲਾਈਟਾਂ ਵੱਧ ਹੀ ਕ੍ਰੋਸ ਕਰ ਗਏ, ਅੱਗੋਂ ਘੁੰਮ ਕੇ ਆਏ ਫਿਰ। ਤੇ ਆ ਜਾਓ ਆਪਾਂ ਅੱਗੇ ਹੁਣ ਸੀਪੀ ਮਾਲ ਮਿਲਾਂਗੇ ਤੁਹਾਨੂੰ। ਠੀਕ ਆ ਵੀ ਇੱਕ ਉਹ ਸਾਹਮਣੇ ਵੀ ਉਹ ਵੀ ਮਾਲ ਹੀ ਆ, ਉਹ ਬਣ ਰਿਹਾ ਹਾਲੇ, ਰੈਡੀ ਨਹੀਂ ਹੋਇਆ ਪੂਰਾ। ਆ ਗਏ ਆਪਾਂ, ਪਹੁੰਚ ਗਏ ਸੀਪੀ ਮਾਲ। ਤੇ ਇੱਥੇ ਆਪਾਂ ਗੱਡੀ ਕਰਾਂਗੇ ਪਾਰਕ ਕਿਤੇ ਜਗ੍ਹਾ ਜੀ ਦੇਖ ਕੇ, ਟੇਢੀ ਵਿੰਗੀ ਕਰਕੇ ਲਾ ਦੇਣੀ ਆ। ਕਹਿੰਦੇ ਚੋਬਰਾਂ ਨੇ ਕਿੱਥੇ ਛੱਡਦੇ ਆ ਸਾਈਡ ਸੂਟ ਤੇ ਕੰਨੀ ਦੱਬ ਕੇ। ਆਪਾਂ ਇੱਥੇ ਲਾ ਤੀ ਗੱਡੀ ਕੰਨੀ ਦੱਬ ਕੇ ਸਾਈਡ ਤੇ ਕਰਕੇ, ਤੇ
ਕਿਆ
ਦੇਊਗੀ ਤੈਨੂੰ ਦਊਗੀ ਉਹ।
ਕੀ ਹੋਇਆ?
ਹੁਣ ਨਿਕਲੇ ਸਾਰੇ ਬਾਹਰ।
ਪਰਸ ਲੈਣਾ ਸੀ ਮੇਰਾ,
ਇੱਧਰ ਗੁੱਗੂ ਦਾ ਰੋਣਾ ਸਟਾਰਟ ਹੋ ਚੁੱਕਾ ਹੈ।
ਮਾਲ
ਪਰਸ ਲੈਣਾ।
ਪਹੁੰਚ ਗਏ ਆਪਾਂ CP mall ਦੇ ਫਰੰਟ ਤੇ। ਲੁੱਕ ਬਹੁਤ ਘੈਂਟ ਆ ਰਹੀ ਆ। ਸੀਸੇ ਸੀਸੇ ਲਾ ਰੱਖਿਆ ਕਹਿੰਦੇ ਚੋਬਰ ਨੇ, ਕਿੰਨੇ ਕਰੋੜਾਂ ਦਾ ਸੀਸਾ ਲਾਦਾ ਕਹਿੰਦੇ ਮੇਰੇ ਵੀਰੋ। ਇੱਥੇ ਆਪਣੀਆਂ ਚੱਲ ਪਈਆਂ ਸੀ ਦੋ ਚਾਰ ਰੀਲਾਂ ਬਣਾਉਣੀਆਂ ਸਟਾਰਟ ਹੋ ਗਈਆਂ ਸੀ। ਰੀਲਾਂ ਰੂਲਾਂ ਬਣਾ ਕੇ ਆਪਾਂ ਫਰੀ ਹੋ ਕੇ ਫਿਰ ਅੱਗੇ ਵੱਧ ਗਏ ਹਾਂ। ਗੁੱਗੂ ਦੀ ਮਸਤੀ ਨਹੀਂ ਚੱਲ ਰਹੀ ਹੈ ਇੱਥੇ, ਇਹ ਨਹੀਂ ਟਿਕਿਆ ਸਾਰਾ ਦਿਨ, ਆ ਜਾਲੀ ਤੇ ਹੀ ਟੱਪੀ ਗਿਆ।
ਅੰਦਰ ਨੱਚਾਂਗੇ ਮਿੱਠੀ ਅੰਦਰ। ਚੱਕ ਲੋ ਇਹਨੂੰ, ਐ ਤਾਂ ਇਹਨੇ ਜਿੱਦ ਕਰੀ ਜਾਣੀ ਆ।
ਬਾਲੇ ਸੋਹਣੇ ਸੋਹਣੇ ਆ ਅੰਦਰ। ਆਹ ਦੇਖ।
ਕਹਿੰਦੇ ਚੋਬਰਾਂ ਨੇ ਮਾਰਤੀ ਮਾਲ 'ਚ ਐਂਟਰੀ, ਐਂਟਰੀ ਮਾਰਤੀ ਆ ਕਹਿੰਦੇ।
ਇੱਥੇ ਹੀ ਕਹਿੰਦੇ ਸੀ।
ਕਹਿੰਦੇ ਚੋਬਰਾਂ ਨੇ ਉਤਲੇ ਲੈਵਲ ਦੀ ਗੱਲਬਾਤ ਕੀਤੀ ਵੀ ਅੱਧੇ ਕਿੱਥੇ ਕਿੱਥੇ ਤੱਕ ਫੁੱਲ ਚਾੜੇ ਪਏ ਨੇ ਇਹਨਾਂ ਨੇ। ਕਹਿੰਦੇ ਸਿਰਾ ਕਰਾ ਰੱਖਿਆ ਹੋਏ ਹੋਮਲੈਂਡ ਵਾਲੇ ਆ ਮੇਰੇ ਵੀਰੋ, ਸਿਰਾ ਕਰਾ ਰੱਖਿਆ ਕਹਿੰਦੇ ਮਾਲ ਦਾ ਐਂਡ ਗੱਲਬਾਤ ਹੈ। ਇੱਧਰ ਆਹ ਦੇਖ ਭਾਲੂ ਦਾ ਸਾਲਾ ਕਿੱਡਾ ਵੱਡਾ ਬਣਾਇਆ ਹੋਇਆ। ਮੇਰੇ ਵਰਗਾ ਤਾਂ ਇਹਦੇ ਲਾਗੇ ਖੜਾ ਕੁਛ ਵੀ ਨਹੀਂ ਲੱਗਦਾ ਸੀਗਾ, 6 ਫੁੱਟ ਦਾ ਬੰਦਾ ਹੋ ਕੇ ਇਹ ਦੇਖ ਕਿੰਨਾ ਵੱਡਾ ਬਣਾਇਆ ਇਹਨਾਂ ਨੇ, ਟੈਡੀ ਟੰਗ ਰੱਖਿਆ ਦੇਖ, ਜੋਕਰ ਹੀ ਆ। ਉਹ ਤੋਂ ਬਾਅਦ ਚੋਬਰ ਕਹਿੰਦੇ ਇੱਥੇ ਬਹਿ ਗਏ, ਕਹਿੰਦੇ ਅਸੀਂ ਥੱਕ ਗਏ, ਹੁਣ ਛੇਤੀ ਰੈਸਟ ਕਰ ਲਈਏ। ਰੈਸਟ ਰੂਸਟ ਕਰਾਂਗੇ, ਰੀਲਾਂ ਰੂਲਾਂ ਚਾਰ ਬਣਾਵਾਂਗੇ ਅਤੇ ਫਿਰ ਅੱਗੇ ਵਧਾਂਗੇ। ਮੈਂ ਵੀ ਬਹਿ ਗਿਆ ਸੀ ਕਹਿੰਦੇ। ਸਾਹਮਣੇ ਵਾਲੀਆਂ ਸ਼ੋਪ ਦੇਖ ਕੇ ਜਦੋਂ ਵਿੱਚ ਜ਼ੂਮਿੰਗ ਕਰੀ ਤਾਂ ਪਰਸ ਦਿਖੇ ਪਏ। ਜਦੋਂ ਪਰਸ ਦਿਖ ਜਾਣ ਫਿਰ ਤੈਨੂੰ ਪਤਾ ਹੀ ਹੈ ਕੀ ਹਾਲ ਹੁੰਦਾ ਹੈ ਕੁੜੀਆਂ ਦਾ, ਲਿਟ ਲਿਟ ਜਾਂਦੀਆਂ ਨੇ ਵੀ ਛੇਤੀ ਦਵਾ ਦਿਓ। ਪਰ ਜਦੋਂ ਰੇਟ ਦੇਖਿਆ ਫਿਰ ਆਪ ਲਿਟਣ ਲੱਗ ਗਏ ਅਸੀਂ ਵੀ ਆਈਫੋਨ ਦੇ ਮੁੱਲ ਦੇ ਤਾਂ ਪਰਸ ਹੀ ਪਏ ਨੇ। ਇੱਧਰ ਗੁੱਗੂ ਦੀ ਮਸਤੀ ਚੱਲਦੀ ਹੋਈ, ਸਾਲਾ ਮਰਦਾ ਨੱਚਦਾ ਟੱਪਦਾ ਫਿਰਦਾ ਸੀਗਾ। ਤਾਂ ਇਹ ਇੱਥੇ ਕਹਿੰਦੇ ਇੱਕ ਹੋਰ ਬੰਦਾ ਜਿਹਾ ਖੜਾ ਰੱਖਿਆ, ਕਹਿੰਦੇ ਇਹਨੂੰ ਆਇਰਨ ਮੈਨ ਕਹਿੰਦੇ ਆ। ਇਹਨਾਂ ਨੇ ਚੋਬਰਾਂ ਨੇ ਉਹ ਵੀ ਬਾਹਰਲੇ ਇੱਥੇ ਟੰਗ 'ਤੇ ਲਿਆ ਕੇ।
ਫਿਰ ਆਪਾਂ ਦੇਖਦੇ ਹਾਂ ਹੁਣ ਅੱਗੇ ਜਾਵਾਂਗੇ। ਉਹੀ ਗੱਲ ਹੋਈ, ਕਹਿੰਦੇ ਜਦੋਂ ਪਰਸ ਦਾ ਜਾ ਕੇ ਰੇਟ ਦੇਖਿਆ ਤਾਂ ਕਹਿੰਦੇ ਗੱਭਰੂ ਕੰਬਣ ਲਾਤਾ। ਕਹਿੰਦੇ ਬੜਾ ਹੀ ਮਹਿੰਗਾ ਸੀਗਾ, 8000 ਤੋਂ ਸਟਾਰਟ ਸੀ। ਕਹਿੰਦੇ ਇੰਨੇ 'ਚ ਆਪਾਂ ਹੋਰ ਬਹੁਤ ਕੁਛ ਲੈ ਲਾਂਗੇ। ਕਹਿੰਦੇ ਬਾਹਰ ਚੱਲੇ ਹਾਂ ਆਪਾਂ, ਬਾਹਰ ਇੱਥੋਂ ਪਰਸ ਪੁਰਸ ਕੋਈ ਨਹੀਂ ਲੈਣਾ। ਅਤੇ ਅੱਗੇ ਆ ਗਏ, ਆਹ ਦੇਖੋ ਬਈ ਕਿਆ ਬੋਲਾਂ ਘੁੰਮਣ ਲਾਈਆਂ ਹੋਈਆਂ ਸੀ। ਕਹਿੰਦੇ ਬੋਲਾਂ ਕਮਲੀਆਂ ਕਰ ਰੱਖੀਆਂ, ਕਦੇ ਉੱਤੇ ਕਦੇ ਥੱਲੇ। ਕਹਿੰਦੇ ਤਾਹਾਂ ਬਾਗੀਆਂ, ਹੁਣ ਉੱਧਰੋਂ ਥੱਲੇ ਆ ਗਈਆਂ। ਇਹ ਨਹੀਂ ਉਹ ਟਲਦੇ, ਸਾਰਾ ਦਿਨ ਆਹੀ ਕੰਮ 'ਤੇ ਲਾ ਰੱਖੀਆਂ ਨੇ। ਕਹਿੰਦੇ ਦੇਖ ਕਿਆ ਬਾਤ ਕਰਾ ਰੱਖਿਆ, ਸਿਰਾ ਗੱਲਬਾਤ, ਉਤਲੇ ਲੈਵਲ ਦੀ ਗੱਲਬਾਤ ਕਰਾ ਰੱਖੀ ਇਹਨਾਂ ਨੇ। ਕਹਿੰਦੇ ਇੱਧਰ ਬਾਟਾ ਆ ਗਿਆ, ਬਾਟਾ ਆ ਗਿਆ, ਕਹਿੰਦੇ ਬਾਟਾ। ਇੱਕ ਆਹ ਲਾ ਰੱਖਿਆ ਇਹਨਾਂ ਨੇ ਗੋਲਡ ਮੈਨ ਜਿਹਾ, ਮੈਨੂੰ ਲੱਗਦਾ ਸਾਰੇ ਬਾਹਰਲੇ ਲਿਆ ਕੇ ਇੱਥੇ ਟੰਗ ਤੇ ਨੇ। ਕਹਿੰਦੇ ਇਹਨਾਂ ਨੂੰ ਨਹੀਂ ਜਾਣ ਦੇਣਾ ਇੱਥੋਂ, ਆਪਾਂ ਇੱਥੇ ਹੀ ਰੱਖਣੇ ਆ, ਕਹਿੰਦੇ ਖੜਾ ਕੇ ਇਹ ਕੰਮ ਲਾ ਕੇ। ਹੁਣ ਕਹਿੰਦੇ ਚੋਬਰ ਉੱਤੇ ਨੂੰ ਚੱਲਿਆ।
ਉਹਦੀ ਆਹ ਤਾਂ ਛੋਟੀ ਹੋ ਹਨਾ।
ਪਤਾ ਨਹੀਂ ਭਾਈ, ਪਤਾ ਨਹੀਂ ਭਾਈ।
ਇੱਥੇ ਕਹਿੰਦੇ ਮੈਂ ਵੀ ਤਾਹਾਂ ਤੋਂ ਥੱਲੇ ਨੂੰ ਆ ਰਿਹਾ ਸੀ, ਮੈਂ ਕਿਹਾ ਦੋ ਰੀਲਾਂ ਬਣਾਈਆਂ ਜਾਣ, ਬਣਾ ਦਿਓ ਮੈਂ ਕਿਹਾ ਮੇਰੀ ਵੀ ਕੋਈ, ਆ ਜਾਓ। ਲੈ ਮਿੱਤਰਾ ਇਹਨੂੰ ਛੱਡ ਕੇ ਚੱਲ ਗਈ, ਮੈਨੂੰ ਲੱਗਦਾ ਇਕੱਲਾ ਹੀ ਰਹਿ ਗਿਆ ਵਿਚਾਰਾ ਬੈਠਾ ਉੱਥੇ, ਬੁੱਤ ਬਣਿਆ ਬੈਠਾ। ਹੁਣ ਉੱਥੇ ਹੀ ਬੈਠਾ ਰਹੀਂ, ਹੁਣ ਤੂੰ ਨਾ ਜਾਈਂ ਕਿਸੇ ਪਾਸੇ। ਕਹਿੰਦੇ ਅੱਗੇ ਚੱਲੇ, ਆਪਾਂ ਪਹੁੰਚ ਗਏ ਹਾਂ ਸਭ ਤੋਂ ਫਰੰਟ 'ਤੇ, ਉੱਪਰ ਪਹੁੰਚ ਚੁੱਕੇ ਹਾਂ। ਅਤੇ ਜਦੋਂ ਇੱਥੇ ਦੇਖਿਆ, ਦੇਖ ਕੇ ਆਪਾਂ ਗੇੜਾ ਦੇ ਕੇ ਮੁੜ ਆਏ ਹਾਂ, ਕਹਿੰਦੇ ਮੁੜ ਆਏ। ਹੁਣ ਆ ਲੱਗਿਆ ਆਉਣ ਥੱਲੇ ਨੂੰ ਅਤੇ ਮੈਨੂੰ ਕਹਿੰਦੇ ਜਾ ਥੱਲੇ ਰੀਲ ਬਣਾ ਸਾਡੀ ਜਾ ਕੇ। ਮੈਂ ਕਿਹਾ ਰੀਲ ਕੋਈ ਹੋਰ ਬਣਾਊਗਾ, ਅਸੀਂ ਤਾਂ ਵੀਡੀਓ ਬਣਾਉਣੇ ਆ ਮਿੱਤਰੋ। ਵੀਡੀਓ ਬਣਾਤੀ ਆਪਾਂ ਇਹਨਾਂ ਦੀ। ਅਤੇ ਇੱਥੋਂ ਲੱਗੇ ਹੁਣ ਆਪਾਂ ਬਾਹਰ ਨਿਕਲਣਾ। ਚਲੋ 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 ਬਾਹਰ, ਚਲੋ ਬਾਹਰ ਬਾਹਰ। ਇੱਥੋਂ ਆਪਾਂ ਕੱਢਤੇ ਸਾਰੇ ਇਹ। ਅਤੇ ਹੁਣ ਇੱਥੇ ਫੇਰ ਫਰੰਟ 'ਤੇ ਆਪਣੀਆਂ ਰੀਲਾਂ ਬਣਨਗੀਆਂ ਅਤੇ ਫੇਰ ਹੀ ਆਪਾਂ ਜਾਵਾਂਗੇ। ਲੈ ਵੀ ਮਿੱਤਰੋ, ਗੁੱਗੂ ਦੀ ਫੇਰ ਗਰਾਰੀ ਉਹੀ ਫਸ ਗਈ। ਕਹਿੰਦਾ ਜਾਲੀ 'ਤੇ ਹੀ ਨੱਚਣਾ ਗਾ, ਪਤਾ ਨਹੀਂ ਕੀ ਸੀ ਜਾਲੀ 'ਤੇ ਇਹੋ ਜਿਹਾ ਇਹਨੂੰ ਸੁਣਨ ਨੂੰ ਮਿਲ ਰਿਹਾ ਸੀ। ਅਤੇ ਇੱਥੋਂ ਧੱਕੇ ਨਾਲ ਆਪਾਂ ਗੁੱਗੂ ਨੂੰ ਚੱਕ ਕੇ ਲੈ ਕੇ ਜਾਵਾਂਗੇ। ਆਹ ਦੇਖ ਲਾ ਕਿਆ ਕਹਿੰਦਾ ਲਿਟਣ ਲੱਗ ਗਿਆ ਚੋਬਰ, ਕਹਿੰਦਾ ਮੈਂ ਨਹੀਂ ਉਹ ਜਾਣਾ। ਦੇਖ ਰੋਂਦਾ ਹੋਇਆ, ਕਹਿੰਦਾ ਮੈਂ ਨਹੀਂ ਉਹ ਜਾਣਾ। ਮਸਾਂ ਅਸੀਂ ਧੱਕੇ ਨਾਲ ਚੱਕ ਕੇ ਇਹਨੂੰ ਗੱਡੀ 'ਚ ਬਿਠਾਇਆ। ਕਹਿੰਦੇ ਮੈਂ ਦੇਖ ਦੇਖ ਹੈਰਾਨ ਵੀ ਉੱਥੇ ਹੀ ਜਾਈ ਜਾਂਦਾ ਇਹ, ਉੱਥੇ ਹੀ ਜਾਈ ਜਾਂਦਾ, ਇਹਨੂੰ ਲੈ ਕੇ ਆ। ਕਹਿੰਦੀ ਨਾ ਮੈਂ ਨਹੀਂ ਉਹ ਜਾਣਾ, ਉਂਗਲੀ ਮਾਰ ਕੇ ਕਹਿੰਦੇ ਚੋਬਰ ਨੇ ਇਸ਼ਾਰਾ ਕੀਤਾ, ਕਹਿੰਦੇ ਅਸੀਂ ਨਹੀਂ ਜਾਣਾ। ਮੈਂ ਧੱਕੇ ਨਾਲ ਹੁਣ ਇਹਨੂੰ ਚੱਕ ਕੇ ਲਿਆਉਂ ਉੜਿਆ ਉੜਿਓ ਕੇ। ਮੈਂ ਚੱਲਿਆ ਚੱਕਣ ਗੁੱਗੂ ਨੂੰ, ਭੱਜਿਆ ਹੀ ਜਾਂਦਾ ਚੋਬਰ, ਭੱਜਿਆ ਹੀ ਜਾਂਦਾ, ਜਿਵੇਂ ਹੁਣ ਹੁਣੀ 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 ਦੌੜ ਜਿੱਤ ਕੇ ਆਊਗਾ।
ਕਹਿੰਦੀ ਮੈਂ ਨਹੀਂ ਜਾਣਾ।
ਕਹਿੰਦੇ ਲੈ ਵੀ ਮਿੱਤਰੋ ਚੱਕ ਲਿਆ ਬਾਈ ਚੋਬਰ।
ਮਿੱਠੀਆਂ ਗੋਲੀਆਂ ਦਿੱਤੀਆਂ ਦੋ ਤੇ ਮਿੱਠੀਆਂ ਗੋਲੀਆਂ 'ਚ ਗੁੱਗੂ ਆ ਗਿਆ ਤੇ ਆਪਾਂ ਇਹਨੂੰ ਲੈ ਚੱਲੇ ਆ ਫਿਰ ਹੁਣ ਧੱਕੇ ਧੁੱਕੇ ਨਾਲ। ਤੇ ਆ ਗਏ ਆਪਾਂ ਸਮਝੋ ਗੱਡੀ 'ਚ, ਬਿਠਾ ਲਿਆ ਗੁੱਗੂ ਗੱਡੀ 'ਚ ਤੇ ਚੱਲੀਏ ਫਿਰ ਹੁਣ ਆਪਾਂ ਆਪਦੇ ਕਮਰੇ ਨੂੰ।
ਬਹਿ ਗਿਆ। ਹੋ ਗਾਣਾ
ਚਲੋ ਚਲੋ ਕਹਿੰਦੇ ਚਲੋ, ਕਹਿੰਦੇ ਹਾਲੇ ਕਿੱਥੇ ਘਰ ਨੂੰ, ਕਹਿੰਦੇ ਇਹ ਤੋਂ ਬਾਅਦ ਚੱਲੇ ਬਸਾਲ, ਕਹਿੰਦੇ ਗੁੱਗੂ ਦੇ ਲੈਣੇ ਆ ਕੱਪੜੇ। ਤੇ ਆਪਾਂ ਪਹੁੰਚ ਗਏ ਬਸਾਲ, ਗੱਡੀ ਪਾਰਕ ਕਰਕੇ ਚੱਲੇ ਅੰਦਰ, ਕਰਨ ਲੱਗਿਆ ਬਸਾਲ 'ਚ ਐਂਟਰੀ। ਆ ਜਾਓ ਫਿਰ ਅੱਗੇ ਆਪਾਂ ਬਸਾਲ 'ਚ ਦੇਖਦੇ ਹਾਂ ਆਪਾਂ ਨੂੰ ਕਿਹੜੀ ਆਈਟਮ ਮਿਲੀ ਆ, ਕਿਹੜੀ ਨਹੀਂ ਮਿਲੀ। ਤੇ ਆਪਾਂ ਐਂਟਰ ਕੀਤਾ ਤੇ ਕੈਮਰਾ ਚਾਰੇ ਪਾਸੇ ਘੁਮਾਇਆ ਤੇ ਆਪਾਂ ਦੇਖਿਆ ਰੌਣਕ ਮੇਲਾ। ਉਦੋਂ ਬਾਅਦ ਆਪਾਂ ਆ ਗਏ ਉੱਤੇ ਜਿੱਥੇ ਬੱਚਿਆਂ ਦੇ ਕੱਪੜੇ ਹੁੰਦੇ ਆ। ਜਦੋਂ ਇੱਥੇ ਆ ਕੇ ਦੇਖਿਆ ਸਾਰੇ ਕਾਊਂਟਰ ਖਾਲੀ ਤੇ ਦੇਖ ਕੇ ਕਿਹਾ ਵੀ ਇੱਥੇ ਹੈ ਹੀ ਕੁਛ ਨਹੀਂ, ਅੱਜ ਸਾਰਾ ਕੁਛ ਹੀ ਲੈ ਗਏ। ਇਹ ਤੋਂ ਬਾਅਦ ਇੱਕ ਪਸੰਦ ਥੋੜ੍ਹਾ ਜਿਹਾ ਪਸੰਦ ਤਾਂ ਨਹੀਂ ਆਇਆ, ਪਰ ਟਾਈਮ ਪਾਸ ਕਰਨ ਲਈ ਆਪਾਂ ਇਹਨੂੰ ਲੈਣ ਲੱਗੇ ਸੀ। ਫਿਰ ਆਪਾਂ ਇਹ ਰਿਜੈਕਟ ਕਰਤਾ, ਆਪਾਂ ਨੂੰ ਫਿੱਟ ਨਹੀਂ ਬੈਠਿਆ ਕਹਿੰਦੇ ਮੇਰੇ ਵੀਰੋ। ਫਿਰ ਆਪਾਂ ਅੱਗੇ ਹੋਰ ਦੇਖਿਆ ਕੁਛ। ਉਹ ਤੋਂ ਬਾਅਦ ਇੱਧਰ ਆ ਗਏ, ਸਾਰੇ ਪਾਸੇ ਨੂੰ ਗੇੜਾ ਦੇ ਤਾ, ਕਹਿੰਦੇ ਜਵਾਕਾਂ ਦੇ ਕੱਪੜੇ, ਬੱਚਿਆਂ ਵਾਲੇ ਕੱਪੜੇ ਨਹੀਂ ਮਿਲੇ ਵਿਸ਼ਾਲ 'ਚੋਂ। ਮੈਨੂੰ ਤਾਂ ਇਹ ਲੱਗਿਆ ਸੀ ਕਿਤੇ ਇਹਨਾਂ ਨੇ ਬੱਚਿਆਂ ਵਾਲੇ ਸਟਾਕ ਹੀ ਬੰਦ ਕਰਤਾ।
ਕਿਤੇ ਹੋਰ ਸ਼ਿਫਟ ਕਰੇ ਹੋਣਗੇ।
ਫਿਰ ਆਪਾਂ ਦਿੱਤਾ ਗੇੜਾ।
ਹਾਂ, ਇੱਧਰ ਚੇਂਜ ਕਰਿਆ ਇਹਨਾਂ ਨੇ ਕੁਛ। ਇੱਕ ਇੱਥੇ ਚਾਦਰਾਂ ਜਿਹੀਆਂ ਹੁੰਦੀਆਂ ਸੀ, ਉਹ ਵੀ ਦੇਖਣੀ ਸੀਗੀ, ਦੇਖਣੀ ਸੀ, ਮੈਂ ਲੈਣੀ ਸੀ ਯਾਰ। ਨਹੀਂ ਯਾਰ, ਇੰਨਾ ਘੱਟ ਤਾਂ ਨਹੀਂ ਹੋ ਸਕਦਾ।
ਇੱਧਰ ਵੀ ਹੈ ਨਹੀਂ ਉਹ।
ਨਾ ਨਾ ਨਾ, ਕੁਛ ਵੀ ਨਹੀਂ ਹੈਗਾ ਯਾਰ। ਆ ਚਾਦਰਾਂ ਚੂਦਰਾਂ ਤਾਂ ਬਹੁਤ ਪਈਆਂ, ਬਸ ਉਹ ਕੱਪੜੇ ਨਹੀਂ ਹੈਗੇ।
ਆਪਾਂ ਨੂੰ ਬਸਾਲ 'ਚ ਕੁਛ ਨਹੀਂ ਮਿਲਿਆ, ਆਪਾਂ ਚੱਲੇ ਹਾਂ ਹੁਣ ਬਾਹਰ। ਤੇ ਤੁਸੀਂ ਨੈਕਸਟ ਬਲੌਗ 'ਚ ਬਣੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਾ ਬਲੌਗ ਦੇਖਣ ਲਈ।